ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਥਰਡ, ਪੰਜਾਬੀ ਸੱਭਿਆਚਾਰ ਕੁਝ ਬਾਹਰੀ ਪ੍ਰਭਾਵ ਜਾਂ ਪੰਜਾਬ ਦਾ ਸੱਭਿਆਚਾਰ ਤੇ ਬਾਹਰੀ ਪ੍ਰਭਾਵ, ਇਹਦਾ ਕਰਾਂਗੇ ਇਹ ਵਿਸ਼ਾ ਵਸਤੂ। ਤੇ ਬੇਟਾ, ਇਸ ਵਿਸ਼ੇ ਵਸਤੂ ਦੇ ਵਿੱਚ ਅਸੀਂ ਥੋੜਾ ਬਹੁਤਾ ਸਾਰ ਨੂੰ ਵੀ ਐਡ ਕੀਤਾ ਤਾਂ ਕਿ ਤੁਹਾਨੂੰ ਈਜ਼ੀਲੀ ਵੀਹ ਮਾਰਕਸ ਜਿਹੜੇ ਅਚੀਵ ਹੋ ਜਾਣ। ਬੇਟਾ, ਪੜ੍ਹਨਾ ਸਟਾਰਟ ਕਰਦੇ ਆ। ਪੰਜਾਬ ਦਾ ਸੱਭਿਆਚਾਰ ਤੇ ਬਾਹਰੀ ਪ੍ਰਭਾਵ ਨਿਬੰਧ ਡਾਕਟਰ ਵੀਰ ਸਿੰਘ ਰੰਧਾਵਾ ਦੀ ਰਚਨਾ ਹੈ। ਇਸ ਦਾ ਵਿਸ਼ਾ ਪੰਜਾਬ ਵਿੱਚ ਪੈਦਾ ਹੋਏ ਹਿੰਦੂਆਂ, ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਸੱਭਿਆਚਾਰ ਅਤੇ ਇਸ ਉੱਪਰ ਪਏ ਵਿਦੇਸ਼ੀ, ਇਸਲਾਮੀ ਅਤੇ ਅੰਗਰੇਜ਼ੀ ਪ੍ਰਭਾਵ ਨੂੰ ਪੇਸ਼ ਕਰਨਾ ਹੈ। ਲੇਖਕ ਦੱਸਦਾ ਹੈ ਕਿ ਹਰ ਦੇਸ਼ ਅਤੇ ਖੇਤਰ ਦਾ ਆਪਣਾ ਆਪਣਾ ਸੱਭਿਆਚਾਰ ਹੁੰਦਾ ਹੈ, ਜਿਸ ਵਿੱਚ ਲੋਕਾਂ ਦੇ ਰਹਿਣ ਸਹਿਣ, ਕਦਰਾਂ ਕੀਮਤਾਂ, ਵਿਚਾਰਾਂ, ਰੀਤੀ ਰਿਵਾਜਾਂ, ਖਾਣ ਪੀਣ, ਪਹਿਰਾਵੇ, ਬੋਲੀ ਅਤੇ ਤਿੱਥ ਤਿਉਹਾਰਾਂ ਬਾਰੇ ਜਾਣਕਾਰੀ ਮਿਲਦੀ ਹੈ। ਹਰ ਵਰਗ ਸਮਾਜ ਨੂੰ ਆਪਣਾ ਹੀ ਸੱਭਿਆਚਾਰ ਚੰਗਾ ਲੱਗਦਾ ਹੈ। ਜਦੋਂ ਮਨੁੱਖ ਸਮੂਹ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਤੇ ਇੱਕ ਦੂਜੇ ਦੀਆਂ ਰਸਮਾਂ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਸਮੇਂ ਤੋਂ ਹੀ ਸੱਭਿਆਚਾਰ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਹਰ ਸਮਾਜ ਤੇ ਖੇਤਰ ਦਾ ਆਪਣਾ ਸੱਭਿਆਚਾਰ ਹੁੰਦਾ ਹੈ। ਇਹਦੇ ਵਿੱਚ ਇਹ ਜਿਹੜਾ ਵਰਡ ਤੁਸੀਂ ਨਹੀਂ ਲੈਣਾ, ਠੀਕ ਹੈ? ਵਿਸ਼ਾ ਵਸਤੂ ਵਿੱਚ ਪੁਆਇੰਟ ਨਹੀਂ ਹੁੰਦੇ, ਸੋ ਤੁਸੀਂ ਪੈਰਾ ਚੇਂਜ ਕਰੋਗੇ। ਲੇਖਕ ਦੱਸਦਾ ਹੈ ਕਿ ਆਬਾਦੀ ਦੇ ਪੱਖ ਤੋਂ ਪੰਜਾਬ ਵਿੱਚ ਹਿੰਦੂ, ਸਿੱਖ ਅਤੇ ਮੁਸਲਮਾਨ ਤਿੰਨ ਧਰਮਾਂ ਦੇ ਲੋਕ ਰਹਿੰਦੇ ਸਨ, ਜਿਸ ਕਾਰਨ ਇੱਥੇ ਸਾਂਝਾ ਸੱਭਿਆਚਾਰ ਹੋਂਦ ਵਿੱਚ ਆਇਆ। ਇਸ ਸੱਭਿਆਚਾਰ ਵਿੱਚ ਕੁਝ ਅੰਸ਼ ਹਿੰਦੂ ਸੱਭਿਆਚਾਰ ਦੇ, ਕੁਝ ਅੰਸ਼ ਸਿੱਖ ਅਤੇ ਕੁਝ ਅੰਸ਼ ਮੁਸਲਿਮ ਸੱਭਿਆਚਾਰ ਦੇ ਹਨ। ਹਿੰਦੂ ਤੇ ਸਿੱਖ ਸੱਭਿਆਚਾਰ ਆਪਸ ਵਿੱਚ ਮਿਲਦੇ ਜੁਲਦੇ ਸਨ, ਇਸ ਲਈ ਇਸ ਨੂੰ ਹਿੰਦੂ ਤੇ ਮੁਸਲਿਮ ਸੱਭਿਆਚਾਰਾਂ ਦਾ ਮਿਲਗੋਭਾ ਕਹਿੰਦੇ ਸਨ। ਵਿਆਹਾਂ ਵਿੱਚ ਸਾਹਾ ਕਢਵਾਉਣਾ ਤੇ ਸਾਏ ਦੀ ਚਿੱਠੀ ਹਿੰਦੂ ਸੱਭਿਆਚਾਰ ਹੈ। ਮੁੰਡੇ ਦੇ ਸੁਰਮਾ ਪਾਉਣਾ ਅਤੇ ਕੁੜੀ ਦੇ ਹੱਥਾਂ ਪੈਰਾਂ ਉੱਤੇ ਮਹਿੰਦੀ ਲਾਉਣਾ ਇਸਲਾਮੀ ਸੱਭਿਆਚਾਰ ਹੈ। ਲੇਖਕ ਪੰਜਾਬ ਦੇ ਮਿਸ਼ਰਤ ਸੱਭਿਆਚਾਰ ਬਾਰੇ ਦੱਸਦਾ ਹੋਇਆ ਕਹਿੰਦਾ ਹੈ ਕਿ ਮਿਸ਼ਰਤ ਸੱਭਿਆਚਾਰ ਦੀ ਝਲਕ ਪੰਜਾਬੀ ਸੱਭਿਆਚਾਰ ਵਿੱਚ ਵੀ ਦੇਖੀ ਜਾ ਸਕਦੀ ਹੈ। ਪੰਜਾਬੀ ਵਿੱਚ ਹਰ ਰੋਜ਼ ਵਰਤੇ ਜਾਣ ਵਾਲੇ ਅਰਬੀ, ਫਾਰਸੀ ਤੇ ਸੰਸਕ੍ਰਿਤੀ ਦੇ ਸ਼ਬਦਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ। ਅਖਾਣ "ਮਚਲਾ ਜੱਟ ਖੁਦਾ ਨੂੰ ਲੈ ਗਏ ਚੋਰ" ਮਿਸ਼ਰਤ ਸੱਭਿਆਚਾਰ ਦੀ ਇੱਕ ਖੂਬਸੂਰਤ ਉਦਾਹਰਣ ਹੈ। ਹਿੰਦੂ ਸੱਭਿਆਚਾਰ ਵਾਲੇ ਮੁਹਾਵਰੇ ਅਤੇ ਅਖਾਣ: ਜੂਨ ਭੋਗਣੀ, ਜਮਾਂ ਦੇ ਵੱਸ ਪੈਣਾ, ਚੁਰਾਸੀ ਕੱਟਣੀ, ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ ਅਤੇ ਰਾਮ ਕਹਾਣੀ ਆਦਿ।
ਸਿੱਖ ਧਰਮ ਨਾਲ ਸੰਬੰਧਿਤ ਮੁਹਾਵਰੇ ਅਕਾਲ ਚਲਾਣਾ ਕਰ ਜਾਣਾ, ਕਮਰ ਕੱਸਾ ਕਰਨਾ, ਕੀਰਤਨ ਸੋਹਿਲੇ ਸੁਣਾਉਣਾ ਆਦਿ। ਇਸੇ ਤਰ੍ਹਾਂ ਮੁਸਲਮਾਨ ਸੱਭਿਆਚਾਰ ਤੋਂ ਵੀ ਕੁਝ ਮੁਹਾਵਰੇ ਅਤੇ ਅਖਾਣ ਪੰਜਾਬੀ ਸੱਭਿਆਚਾਰ ਦਾ ਹਿੱਸਾ ਹਨ, ਜਿਵੇਂ ਈਦ ਦਾ ਚੰਦ, ਈਦ ਮਨਾਉਣੀ, ਈਦ ਹੋਣੀ, ਈਦ ਪਿੱਛੋਂ ਤੰਬਾ ਫੂਕਣਾ, ਮੱਕਿਓਂ ਪਰੇ ਉਜਾੜਾ ਤੇ ਕੁਫਰ ਤੋਲਣਾ ਆਦਿ। ਲੇਖਕ ਕਹਿੰਦਾ ਹੈ ਕਿ ਪੰਜਾਬ ਵਿੱਚ ਅਰਬੀ, ਫਾਰਸੀ ਅਤੇ ਸੰਸਕ੍ਰਿਤ ਮੂਲ ਦੀਆਂ ਕਹਾਣੀਆਂ ਓਨੀਆਂ ਹੀ ਪ੍ਰਚਲਿਤ ਹਨ ਜਿੰਨੀਆਂ ਕਿ ਪੰਜਾਬ ਦੀਆਂ ਆਪਣੀਆਂ ਕਹਾਣੀਆਂ। ਹੀਰੋ ਲਿਆਂਡਰ ਇੱਕ ਯੂਨਾਨੀ ਕਹਾਣੀ ਹੈ, ਜਿਸ ਦਾ ਅਸਰ ਸੋਹਣੀ ਮਹੀਂਵਾਲ ਦੀ ਕਹਾਣੀ ਉੱਪਰ ਹੈ। ਯੂਸਫ ਜ਼ੁਲੇਖਾ, ਲੈਲਾ ਮਜਨੂੰ, ਸ਼ੀਰੀਂ ਫਰਹਾਦ ਆਦਿ ਫਾਰਸੀਆਂ ਦੀਆਂ ਕਹਾਣੀਆਂ ਅਤੇ ਦੁਸ਼ਯੰਤ ਸ਼ਕੁੰਤਲਾ ਤੇ ਪੂਰਨ ਭਗਤ ਆਦਿ ਸੰਸਕ੍ਰਿਤ ਦੀਆਂ ਕਹਾਣੀਆਂ ਹਨ, ਜੋ ਕਿ ਪੰਜਾਬ ਦੀਆਂ ਆਪਣੀਆਂ ਕਹਾਣੀਆਂ ਹੀਰ ਰਾਂਝਾ ਤੇ ਮਿਰਜ਼ਾ ਸਾਹਿਬਾਂ ਜਿੰਨੀਆਂ ਹੀ ਪਿਆਰੀਆਂ ਹਨ। ਲੇਖਕ ਪੰਜਾਬ ਦੇ ਸਾਂਝੇ ਪਿਛੋਕੜ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਦਾ ਹੈ ਕਿ ਪੰਜਾਬ ਵਿੱਚ ਮਿਸ਼ਰਤ ਸੱਭਿਆਚਾਰ ਹੋਣ ਦਾ ਸਭ ਤੋਂ ਵੱਡਾ ਕਾਰਨ ਪੰਜਾਬ ਦਾ ਸਾਂਝਾ ਪਿਛੋਕੜ ਵੀ ਹੈ। ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਇੱਥੇ ਸਿਰਫ ਇੱਕ ਹੀ ਧਰਮ ਤੇ ਇੱਕ ਹੀ ਸੱਭਿਆਚਾਰ ਸੀ। ਮੁਸਲਮਾਨਾਂ ਦੇ ਆਉਣ ਨਾਲ ਇੱਥੇ ਇਸਲਾਮ ਧਰਮ ਦਾ ਪ੍ਰਚਾਰ ਹੋਇਆ। ਬਹੁਤ ਸਾਰੇ ਲੋਕੀ ਹਿੰਦੂਆਂ ਤੋਂ ਮੁਸਲਮਾਨ ਬਣ ਗਏ। ਇਸ ਦਾ ਕਾਰਨ ਸੰਤ ਫਰੀਦ ਵਰਗੇ ਸੂਫੀ ਫਕੀਰਾਂ ਦੀ ਪ੍ਰੇਰਣਾ ਤੇ ਸਤਿਕਾਰ ਸੀ। ਇਸ ਤਰ੍ਹਾਂ ਇੱਕ ਪਰਿਵਾਰ ਵਿੱਚ ਕੋਈ ਹਿੰਦੂ ਤੋਂ ਮੁਸਲਮਾਨ ਤੇ ਕੋਈ ਹਿੰਦੂ ਤੋਂ ਸਿੱਖ ਬਣ ਗਿਆ, ਪਰ ਉਹਨਾਂ ਦਾ ਸੱਭਿਆਚਾਰ ਸਾਂਝਾ ਹੀ ਰਿਹਾ। ਭਾਰਤੀ ਤੇ ਪਾਕਿਸਤਾਨੀ ਪੰਜਾਬ ਵਿੱਚ ਜੱਟਾਂ ਦੇ ਸਾਂਝੇ ਗੋਤ ਇਸ ਗੱਲ ਦੀ ਗਵਾਹੀ ਹਨ ਕਿ ਉਹਨਾਂ ਦੇ ਬਜ਼ੁਰਗ ਕਦੇ ਸਾਂਝੇ ਹੁੰਦੇ ਸਨ। ਇਸ ਕਰਕੇ ਵਿਆਹ ਲਈ ਕੁੜਮਾਈ, ਸਾਹਾ, ਸਾਹੇ ਚਿੱਠੀ, ਗਾਨਾ, ਮਾਈਆਂ, ਪਾਣੀ ਵਾਰਨਾ, ਸ਼ੇਰਾਬੰਦੀ, ਸੁਰਮਾ, ਜਨੇਤ, ਵਰੀ, ਦਾਜ, ਸਿੱਠਣੀਆਂ, ਕੁੜੀ ਨੂੰ ਡੋਲੇ ਪਾਉਣਾ, ਮਿੱਠੇ ਚੌਲ ਕਰਨੇ, ਗੋਦ ਭਰਾਈ, ਲੱਸੀ ਮੁੰਦਰੀ ਆਦਿ ਸਭ ਰਸਮਾਂ ਪੰਜਾਬੀਆਂ ਦੀਆਂ ਸਾਂਝੀਆਂ ਹਨ। ਮਾਪਿਆਂ ਵੱਲੋਂ ਕੰਨਿਆ ਦਾਨ ਕਰਨਾ ਪੰਜਾਬੀ ਸੱਭਿਆਚਾਰ ਹੈ। ਪੰਜਾਬੀ ਦੇ ਸਾਂਝੇ ਸੱਭਿਆਚਾਰ ਦੀ ਝਲਕ ਸਾਨੂੰ ਪੰਜਾਬ ਦੇ ਮੇਲਿਆਂ ਤੋਂ ਵੀ ਮਿਲਦੀ ਹੈ। ਇਹਨਾਂ ਮੇਲਿਆਂ ਵਿੱਚ ਕੁਝ ਮੇਲੇ ਜਿਵੇਂ ਪੀਰਾਂ ਫਕੀਰਾਂ ਦੇ ਮੇਲੇ, ਹੈਦਰ ਸ਼ੇਖ ਦੇ ਮੇਲੇ, ਦੇਵੀ ਮਾਤਾ, ਵਿਸਾਖੀ ਛਪਾਰ ਤੇ ਜੋਗੀ ਦੇ ਡੇਰੇ ਆਦਿ ਦੇ ਅਜਿਹੇ ਮੇਲੇ ਹਨ, ਜਿਨ੍ਹਾਂ ਵਿੱਚ ਲੋਕ ਹੁੰਮ ਹੁਮਾ ਕੇ ਆਉਂਦੇ ਹਨ ਅਤੇ ਆਪਣੀਆਂ ਖੁਸ਼ੀਆਂ ਦਾ ਪ੍ਰਗਟਾਵਾ ਕਰਦੇ ਹਨ। ਕਿਸੇ ਦੇਸ਼ ਦੇ ਇਤਿਹਾਸ ਦਾ ਉਸਦੇ ਸੱਭਿਆਚਾਰ ਉੱਤੇ ਡੂੰਘਾ ਪ੍ਰਭਾਵ ਪੈਂਦਾ ਹੈ। ਪੰਜਾਬ ਭਾਰਤ ਦਾ ਮੁੱਖ ਦੁਆਰ ਸੀ, ਜਿਸ ਕਾਰਨ ਇੱਥੇ ਬਹੁਤ ਸਾਰੇ ਹਮਲਾਵਰ ਜਿਵੇਂ ਸਿਕੰਦਰ, ਮਹਿਮੂਦ ਗਜ਼ਨਵੀ, ਬਾਬਰ ਅਤੇ ਮੁਹੰਮਦ ਗੋਰੀ ਨੇ ਹਮਲੇ ਕੀਤੇ ਤੇ ਲੁੱਟਮਾਰ ਮਚਾਈ, ਜਿਸ ਕਾਰਨ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਪੈਂਦੀਆਂ ਰਹੀਆਂ ਅਤੇ ਸੱਭਿਆਚਾਰ 'ਤੇ ਵੀ ਇਸ ਦਾ ਡੂੰਘਾ ਪ੍ਰਭਾਵ ਪਿਆ। ਮਹਾਰਾਜਾ ਰਣਜੀਤ ਸਿੰਘ ਦੇ ਪੰਜਾਹ ਸਾਲਾਂ ਦੇ ਰਾਜ ਨੂੰ ਛੱਡ ਕੇ ਪੰਜਾਬ ਉੱਤੇ ਮੁਸਲਮਾਨਾਂ ਦਾ ਰਾਜ ਰਿਹਾ, ਜਿਸ ਕਾਰਨ ਪੰਜਾਬੀ ਸੱਭਿਆਚਾਰ 'ਤੇ ਇਸਲਾਮੀ ਧਰਮ ਭਾਰੂ ਰਿਹਾ।
ਇਸ ਤੋਂ ਪਹਿਲਾਂ ਦੀ ਪੰਜਾਬੀ ਭਾਸ਼ਾ ਨੂੰ ਹਿੰਦਕੋ, ਹਿੰਦਵੀ ਜਾਂ ਮੁਲਤਾਨੀ ਕਿਹਾ ਜਾਂਦਾ ਸੀ। ਮਹਾਨ ਕੋਸ਼ ਵਿੱਚ ਦਰਜ ਸੱਤਰ ਹਜ਼ਾਰ ਸ਼ਬਦਾਂ ਵਿੱਚੋਂ ਸੱਤ ਹਜ਼ਾਰ ਸ਼ਬਦ ਕੇਵਲ ਫਾਰਸੀ ਦੇ ਹੀ ਹਨ। ਤੁਰਕੀ, ਅਰਬੀ ਅਤੇ ਅੰਗਰੇਜ਼ੀ ਸ਼ਬਦਾਂ ਦੀ ਗਿਣਤੀ ਅਜੇ ਵੱਖਰੀ ਹੈ। ਪੰਜਾਬੀ ਦੇ ਆਮ ਵਰਤੋਂ ਵਾਲੇ ਸ਼ਬਦਾਂ ਵਿੱਚ ਅਨੇਕ ਸ਼ਬਦ ਤੁਰਕੀ ਭਾਸ਼ਾ ਦੇ ਹਨ, ਜਿਵੇਂ ਬੇਬੇ, ਬਾਬਾ, ਕੈਂਚੀ, ਚਾਕੂ, ਸੁੱਥਣ ਆਦਿ। ਇਸੇ ਤਰ੍ਹਾਂ ਅਰਬੀ ਦੇ ਸ਼ਬਦ ਵੀ ਹਨ, ਜਿਵੇਂ ਹਿਸਾਬ, ਐਨਕ, ਕਿਤਾਬ, ਕਮੀਜ਼, ਖੀਸਾ, ਫਰਸ਼, ਨਜ਼ਰ, ਨਸਲ, ਰਸਮ ਅਤੇ ਰੁੱਕਾ। ਇਸ ਤੋਂ ਬਾਅਦ ਫਾਰਸੀ ਭਾਸ਼ਾ ਦੇ ਸ਼ਬਦ ਜਿਵੇਂ ਔਰਤ, ਸਲਵਾਰ, ਸ਼ਹਿਰ, ਰਾਹ, ਦਰਿਆ, ਦੋਸਤ, ਬਦਨਾਮ ਆਦਿ। ਇਹਨਾਂ ਭਾਸ਼ਾਵਾਂ ਦੇ ਹਜ਼ਾਰਾਂ ਸ਼ਬਦ ਪੰਜਾਬੀ ਭਾਸ਼ਾ ਵਿੱਚ ਵਸ ਚੁੱਕੇ ਹਨ। ਪੰਜਾਬ ਦੇ ਇਤਿਹਾਸ ਨੇ ਪੰਜਾਬ ਦੇ ਪਹਿਰਾਵੇ ਨੂੰ ਵੀ ਬਹੁਤ ਪ੍ਰਭਾਵਿਤ ਕੀਤਾ। ਸੁੱਥਣ, ਕਮੀਜ਼, ਪਜਾਮਾ, ਸਲਵਾਰ, ਗਰਾਰਾ, ਲੁੰਗੀ ਤੇ ਤੰਬਾ ਆਦਿ ਵਿਦੇਸ਼ੀ ਸ਼ਬਦ ਇਸ ਗੱਲ ਦੀ ਗਵਾਹੀ ਭਰਦੇ ਹਨ ਕਿ ਇਹ ਪਹਿਰਾਵੇ ਪੰਜਾਬ ਵਿੱਚੋਂ ਬਾਹਰੋਂ ਆਏ ਹਨ। ਬਾਹਰਲੇ ਪ੍ਰਭਾਵ ਤੋਂ ਪਹਿਲਾਂ ਇੰਜ ਜਾਪਦਾ ਹੈ ਕਿ ਪੰਜਾਬੀਆਂ ਕੋਲ ਪੱਗ, ਦੁਪੱਟਾ, ਝੱਗਾ, ਲੰਗੋਟੀ ਤੇ ਘੱਗਰੀ ਹੀ ਸੀ। ਘੁੰਡ ਕੱਢਣ ਦਾ ਰਿਵਾਜ ਵੀ ਇਸਲਾਮੀ ਔਰਤਾਂ ਦੇ ਬੁਰਕੇ ਦਾ ਹੀ ਪ੍ਰਭਾਵ ਹੈ। ਪਹਿਰਾਵੇ ਦੇ ਨਾਲ-ਨਾਲ ਔਰਤਾਂ ਦੇ ਕਈ ਗਹਿਣਿਆਂ ਤੇ ਹਾਰ ਸ਼ਿੰਗਾਰ ਦਾ ਪ੍ਰਚਲਨ ਵੀ ਇਸਲਾਮੀ ਪ੍ਰਭਾਵ ਹੇਠ ਹੀ ਹੋਇਆ। ਕੰਨਾਂ ਦੀਆਂ ਵਾਲੀਆਂ ਤਾਂ ਕਹਿੰਦੇ ਹਨ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਆਪਣੀ ਪਤਨੀ ਨੂੰ ਖੁਸ਼ ਕਰਨ ਲਈ ਪਵਾਈਆਂ ਸਨ। ਇਸੇ ਤਰ੍ਹਾਂ ਸੁਰਮਾ ਤੇ ਮਹਿੰਦੀ ਵੀ ਮੁਸਲਮਾਨੀ ਪ੍ਰਭਾਵ ਦਾ ਹੀ ਛਿੱਟਾ ਹਨ। ਅੱਜ ਕੱਲ੍ਹ ਬਹੁਤ ਹੀ ਪ੍ਰਸਿੱਧ ਹੋ ਰਹੇ ਕੋਟ, ਟਾਈ, ਬੂਟ, ਨਿੱਕਰ, ਫਰਾਕ, ਸਕਰਟ ਤੇ ਜੀਨ ਵੀ ਪੰਜਾਬੀ ਸੱਭਿਆਚਾਰ ਦਾ ਹਿੱਸਾ ਬਣਦੇ ਜਾ ਰਹੇ ਹਨ। ਫੋਰਟੀ ਸੈਵਨ ਈਸਵੀ ਵਿੱਚ ਅੰਗਰੇਜ਼ ਪੰਜਾਬ ਵਿੱਚ ਦਾਖਲ ਹੋਏ। ਪੰਜਾਬ ਵਿੱਚ ਆ ਕੇ ਉਹਨਾਂ ਨੇ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਅਪਣਾਈ। ਇਸ ਨੀਤੀ ਦੇ ਆਧਾਰ 'ਤੇ ਉਹਨਾਂ ਨੇ ਪੰਜਾਬ ਨੂੰ ਭਾਸ਼ਾ ਦੇ ਨਾਂ 'ਤੇ ਵੰਡਿਆ, ਜਿਸ ਕਾਰਨ ਨਾਈਨਟੀਨ ਸਿਕਸਟੀ ਵਨ ਵਿੱਚ ਭਾਸ਼ਾ ਦੇ ਆਧਾਰ ਉੱਤੇ ਪੰਜਾਬੀ ਸੂਬਿਆਂ ਦੀਆਂ ਹੱਦਾਂ ਨਿਸ਼ਚਿਤ ਕਰ ਦਿੱਤੀਆਂ ਗਈਆਂ। ਬਹੁਤੇ ਹਿੰਦੂਆਂ ਨੇ ਮਰਦਮਸ਼ੁਮਾਰੀ ਵਿੱਚ ਆਪਣੀ ਮਾਂ ਬੋਲੀ ਹਿੰਦੀ ਲਿਖਵਾਈ। ਇਸ ਤਰ੍ਹਾਂ ਅੰਗਰੇਜ਼ਾਂ ਦੇ ਸ਼ਰਾਰਤੀ ਸ਼ੋਸ਼ਿਆਂ ਨੇ ਪੰਜਾਬੀ ਬੋਲੀ ਦੇ ਸੱਭਿਆਚਾਰ ਵਿੱਚ ਜ਼ਹਿਰ ਘੋਲ ਦਿੱਤਾ, ਜਿਸ ਦਾ ਨਤੀਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਪੰਜਾਬੀਆਂ ਨੂੰ ਭਾਸ਼ਾ ਦੇ ਆਧਾਰ ਉੱਤੇ ਵੰਡਣ ਤੋਂ ਬਾਅਦ ਅੰਗਰੇਜ਼ਾਂ ਨੇ ਫੁੱਟ ਪਾਓ ਤੇ ਰਾਜ ਕਰੋ ਨੀਤੀ ਨੂੰ ਧਰਮ ਵਿੱਚ ਵੰਡ ਪਾਉਣ ਲਈ ਵੀ ਅਪਣਾਉਣਾ ਸ਼ੁਰੂ ਕੀਤਾ ਤੇ ਅੰਗਰੇਜ਼ਾਂ ਨੇ ਇੱਥੋਂ ਦੇ ਇਤਿਹਾਸ ਨੂੰ ਗਲਤ ਦ੍ਰਿਸ਼ਟੀਕੋਣ ਨਾਲ ਲਿਖਿਆ ਤੇ ਪੜ੍ਹਾਇਆ ਕਿ ਅੰਗਰੇਜ਼ ਟੋਪੀ ਵਾਲੇ ਸਿੱਖ ਹਨ ਅਤੇ ਨਾਲ ਹੀ ਉਹਨਾਂ ਨੇ ਮੁਸਲਮਾਨਾਂ ਵਿਰੁੱਧ ਵੀ ਕਈ ਧਾਰਨਾਵਾਂ ਪ੍ਰਚਲਿਤ ਕਰ ਦਿੱਤੀਆਂ, ਜਿਸ ਕਾਰਨ ਸਿੱਖ ਤੇ ਮੁਸਲਮਾਨ ਇੱਕ ਦੂਜੇ ਦੇ ਵਿਰੋਧੀ ਬਣ ਗਏ।
ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਅੰਗਰੇਜ਼ਾਂ ਦਾ ਕੋਈ ਗੂੜ੍ਹਾ ਵੈਰ ਨਹੀਂ ਸੀ, ਜਿਵੇਂ ਕਿ ਸਾਨੂੰ ਪੜ੍ਹਾਇਆ ਗਿਆ ਹੈ। ਉਹਨਾਂ ਨੂੰ ਤਾਂ ਪਹਾੜੀ ਹਿੰਦੂ ਰਾਜਿਆਂ ਨੇ ਗਲਤ ਢੰਗ ਨਾਲ ਸੂਚਨਾ ਦੇ ਕੇ ਭੜਕਾਇਆ ਸੀ। ਇਸੇ ਤਰ੍ਹਾਂ ਆਪਸੀ ਨਫ਼ਰਤ ਦੀ ਦੀਵਾਰ ਹੋਰ ਵੱਧਦੀ ਗਈ ਅਤੇ ਪੰਜਾਬ ਦੋ ਹਿੱਸੇ ਵਿੱਚ ਵੰਡਿਆ ਗਿਆ। ਅੰਤ ਵਿੱਚ ਲੇਖਕ ਕਹਿੰਦਾ ਹੈ ਕਿ ਅਸਲ ਵਿੱਚ ਪੰਜਾਬ ਨਾ ਤਾਂ ਹਿੰਦੂ, ਨਾ ਸਿੱਖ ਅਤੇ ਨਾ ਹੀ ਮੁਸਲਮਾਨਾਂ ਕਰਕੇ ਹੈ, ਬਲਕਿ ਇਹ ਸਾਰੇ ਪੰਜਾਬੀਆਂ ਦੇ ਸਾਂਝੇ ਸੱਭਿਆਚਾਰ ਕਰਕੇ ਹੈ। ਪੰਜਾਬ ਦੇ ਸੱਭਿਆਚਾਰ ਨੂੰ ਤਿੰਨਾਂ ਧਰਮਾਂ ਦੇ ਪੈਰੋਕਾਰਾਂ ਨੇ ਰਲ ਕੇ ਇੱਕ ਵੱਖਰੀ ਪਹਿਚਾਣ ਦਿੱਤੀ। ਇਹਨਾਂ ਤਿੰਨਾਂ ਸੱਭਿਆਚਾਰਾਂ ਦੀ ਇੱਕ ਸਾਂਝੀ ਲੜੀ ਪੰਜਾਬੀ ਸੱਭਿਆਚਾਰ ਦੀ ਖੂਬਸੂਰਤੀ ਹੈ ਤੇ ਇਸ ਦਾ ਵੱਖ ਹੋਣਾ ਬਹੁਤ ਹੀ ਦੁੱਖ ਭਰੀ ਗੱਲ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡਾ ਵਿਸ਼ਾ ਵਸਤੂ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਆਪਣਾ ਅਗਲਾ ਨਿਬੰਧ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.